ਪਾਠਕ ਤੇ ਰਾਘਵ ਚੱਢਾ ਜੀ ਨੇ ਜਿਹੜੀ ਮੇਰੀ ਤੇ ਸ਼ੈਰੀ ਕਲਸੀ ਦੀ ਡਿਊਟੀ ਲਾਈ ਸੀਗੀ, ਸਾਡੇ ਤੇ ਜਿਹੜਾ ਉਹਨਾਂ ਨੇ ਭਰੋਸਾ ਪ੍ਰਗਟ ਕੀਤਾ ਸੀਗਾ, ਅਸੀਂ ਉਹਨਾਂ ਦਾ ਭਰੋਸਾ ਨਹੀਂ ਤੋੜਿਆ। ਔਰ ਅਰਵਿੰਦ ਜੀ ਨੇ ਕਿਹਾ ਸੀਗਾ ਜੀਤ ਕੇ ਆਣਾ, ਔਰ ਅਸੀਂ ਜਿੱਤ ਗਏ ਹਾਂ। ਔਰ ਮਾਝੇ ਦੇ ਵਿੱਚ 27 ਦਾ ਜਿਹੜਾ ਅੱਜ ਅਸੀਂ ਮੁੱਢ ਬੰਨ੍ਹਤਾ। ਇਹ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ, ਸਰ ਜੰਗਲ ਦਾ ਸ਼ੇਰ ਜਿਹੜਾ ਉਹ ਮਾਰਤਾ।
ਧਾਲੀਵਾਲ ਸਾਹਿਬ, ਤੁਸੀਂ ਵਾਅਦਾ ਕੀਤਾ ਸੀਗਾ ਇੱਕ ਇੱਕ ਲੋਕਾਂ ਨੂੰ ਕਿ ਕੇਜਰੀਵਾਲ ਸਾਹਿਬ ਸੀਟ ਲੈ ਕੇ ਦਊਂਗਾ ਇਹ ਵਾਲੀ, ਔਰ ਦੂਜੀ
ਕਿ ਪਰਿਵਾਰ ਇੱਕੋ ਪਰਿਵਾਰ ਦਾ ਸੀ।
ਮੈਂ ਕਿਹਾ ਸੀ, ਅਰਵਿੰਦ ਜੀ ਨੂੰ ਕਿਹਾ, ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਸੀਗਾ। ਮੈਂ ਅਰਵਿੰਦ ਜੀ ਨੂੰ ਕਿਹਾ ਜਿੱਤ ਕੇ ਦਊਂਗਾ, ਭਾਵੇਂ ਜੋ ਮਰਜ਼ੀ ਹੋ ਜਾਏ।
ਕੋਈ ਹੁਣ ਸਲਾਹ ਦੇਣਾ ਚਾਹੋਗੇ ਨਾ?
ਮੈਂ ਕਿਹਾ ਕੋਈ ਨਾ, ਨਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਾ, ਨਾ, ਸਾਡੇ ਸਾਰੇ ਜਿਹੜੇ ਡੇਰਾ ਬਾਬਾ ਨਾਨਕ ਦੇ ਵਲੰਟੀਅਰ, ਸਾਡੇ ਪਾਰਟੀ ਦੇ ਆਗੂ, ਸਾਡੇ ਹਲਕੇ, ਸਾਡੇ ਨਾਲ ਜਿਹੜੇ ਐਮਐਲਏ ਕਲੀਗ, ਮੇਰੇ ਨਾਲ ਕੈਬਨਿਟ ਸਾਥੀ ਲਾਲਜੀਤ ਭੁੱਲਰ, ਈਟੀਓ ਸਾਹਿਬ, ਕਟਾਰੂਚੱਕ ਸਾਹਿਬ, ਉਹਨਾਂ ਨੇ ਬੜਾ ਕੰਮ ਕੀਤਾ। ਪਾਰਟੀ ਨੇ ਮੇਰੇ ਤੇ ਤੇ ਸ਼ੈਰੀ ਕਲਸੀ ਤੇ ਭਰੋਸਾ ਕੀਤਾ ਸੀਗਾ, ਅਸੀਂ ਉਹਨਾਂ ਦਾ ਭਰੋਸਾ ਨਹੀਂ ਤੋੜਿਆ। ਆਪਣੀ ਪਾਰਟੀ ਦੇ ਕੌਮੀ ਕਨਵੀਨਰ ਨੂੰ, ਅਰਵਿੰਦ ਕੇਜਰੀਵਾਲ ਜੀ ਜਦੋਂ ਆਏ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦਿਆਂਗੇ ਤੁਹਾਨੂੰ। ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ, ਡਾਕਟਰ ਸੰਦੀਪ ਨੂੰ, ਰਾਘਵ ਚੱਢਾ ਜੀ ਨੂੰ ਵਿਸ਼ਵਾਸ ਦਵਾਇਆ ਸੀ। ਅੱਜ ਸੀਟ ਜਿੱਤ ਕੇ ਦੇਤੀ ਆ ਔਰ ਪਰਿਵਾਰਵਾਦ ਹੰਕਾਰ ਦਾ ਅੰਤ ਕਰਤਾ। ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਆ, ਉਹ ਸ਼ੇਰ ਦਾ ਸਤਿਆਨਾਸ਼ ਕਰਤਾ, ਸ਼ੇਰ ਮਾਰ।
ਮੁੱਛਾਂ ਨੂੰ ਬੜਾ।